ਜਿਸ ਵਿੱਚ ਗੱਲ ਕਰਾਂਗੇ ਕਾਲੇ ਇਲਮ ਦੇ ਸੰਕੇਤ ਜਾਂ ਦੁਸ਼ਮਣ ਦੀ ਕਰੀ ਹੋਈ ਕਿਰਿਆ ਬਾਰੇ। ਆਓ ਜਾਣਦੇ ਹਾਂ। ਅੱਜ ਦੀ ਦੁਨੀਆ ਇੰਨੀ ਕੁ ਜ਼ਿਆਦਾ ਸਵਾਰਥੀ ਹੋ ਗਈ ਹੈ ਕਿ ਆਪਣਾ ਭਲਾ ਕਰਨ ਲਈ ਕਿਸੇ ਦਾ ਵੀ ਮਾੜਾ ਕਰਨ ਲਈ ਤਿਆਰ ਰਹਿੰਦੇ ਨੇ। ਅੱਜ ਦੇ ਸਮੇਂ ਵਿੱਚ ਲੋਕੀ ਪਿਆਰ ਪਾ ਕੇ ਪਿੱਠ ਪਿੱਛੇ ਖੰਜਰ ਮਾਰਦੇ ਨੇ। ਪਹਿਲੇ ਸਮੇਂ ਵਿੱਚ ਕੀ ਹੁੰਦਾ ਸੀ, ਲੋਕੀ ਇੱਕ ਦੂਸਰੇ ਨਾਲ ਲੜ ਕੇ ਸਾਰ ਲੈਂਦੇ ਸੀ, ਪਰ ਹੁਣ ਉਲਟੇ ਹੋਰ ਜ਼ਮਾਨੇ ਆਏ। ਹੁਣ ਦੇ ਸਮੇਂ ਵਿੱਚ ਲੋਕੀ ਇੱਕ ਦੂਸਰੇ ਨਾਲ ਲੜਦੇ ਨਹੀਂ, ਸਗੋਂ ਕਾਲੇ ਇਲਮ ਦੀ ਸਹਾਇਤਾ ਲੈ ਕੇ ਉਸ ਇਨਸਾਨ ਨੂੰ ਬਰਬਾਦ ਕਰ ਦਿੰਦੇ ਨੇ, ਪਰ ਉਸ ਇਨਸਾਨ ਨਾਲ ਬੋਲਣਾ ਫਿਰ ਵੀ ਨਹੀਂ ਛੱਡਦੇ। ਪਹਿਲਾਂ ਇਹ ਜਾਣਦੇ ਹਾਂ ਕਾਲਾ ਇਲਮ ਹੁੰਦਾ ਕੀ ਹੈ। ਕਾਲਾ ਇਲਮ ਗਲਤ ਸ਼ਕਤੀਆਂ ਜਾਂ ਨਕਾਰਾਤਮਕ ਊਰਜਾ ਹੁੰਦੀ ਹੈ। ਇਹਨਾਂ ਸ਼ਕਤੀਆਂ ਦੀ ਸੇਵਾ ਜਾਂ ਉਪਾਸਨਾ ਘਰ ਵਿੱਚ ਨਹੀਂ ਕੀਤੀ ਜਾਂਦੀ, ਕਿਉਂਕਿ ਇਹ ਸ਼ਕਤੀਆਂ ਉਜਾੜਾ ਮੰਗਦੀਆਂ ਹਨ। ਇਹ ਸ਼ਕਤੀਆਂ ਮਿੱਠੇ ਤੇ ਨਹੀਂ ਚੱਲਦੀਆਂ। ਇਹਨਾਂ ਸ਼ਕਤੀਆਂ ਨੂੰ ਚਲਾਉਣ ਲਈ ਜਾਂ ਕਿਸੇ ਤੇ ਭੇਜਣ ਲਈ ਮੀਟ, ਸ਼ਰਾਬ, ਕੰਕਾਲ ਆਦਿ ਇਹਨਾਂ ਸਭ ਚੀਜ਼ਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ। ਇਹ ਸ਼ਕਤੀਆਂ ਜਿਸ ਵੀ ਘਰ ਵਿੱਚ ਵੜ ਜਾਣ ਤਾਂ ਘਰ ਦਾ ਸਾਰਾ ਮਾਹੌਲ ਖਰਾਬ ਕਰ ਦਿੰਦੀਆਂ ਨੇ। ਘਰ ਦੇ ਮੈਂਬਰ ਬਿਮਾਰ ਰਹਿਣ ਲੱਗ ਜਾਂਦੇ ਨੇ, ਕਾਰੋਬਾਰ ਬੰਦ ਹੋ ਜਾਂਦਾ ਹੈ। ਆਓ ਹੁਣ ਗੱਲ ਕਰਦੇ ਹਾਂ ਕਾਲੇ ਇਲਮ ਦੇ ਸੰਕੇਤਾਂ ਬਾਰੇ। ਪਹਿਲਾ ਸੰਕੇਤ, ਰਾਤ ਨੂੰ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਦੇ ਵਿਚਕਾਰ ਅੱਖ ਖੋਲ੍ਹਣੀ। ਜਦੋਂ ਕੋਈ ਵੀ ਵਿਅਕਤੀ ਕਿਸੇ ਤੇ ਵੀ ਬੁਰੀਆਂ ਸ਼ਕਤੀਆਂ ਭੇਜਦਾ ਹੈ ਤਾਂ ਜਿਸ ਇਨਸਾਨ ਤੇ ਭੇਜ ਰਿਹਾ ਹੈ ਉਸ ਇਨਸਾਨ ਨੂੰ ਜਾਂ ਉਸ ਦੇ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਇਹ ਸੰਕੇਤ ਮਿਲਣ ਲੱਗ ਜਾਂਦੇ ਹਨ, ਜਿਵੇਂ ਕਿ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਜਾਂ ਦੋ ਵਜੇ ਦੇ ਵਿਚਕਾਰ ਅੱਖ ਖੁੱਲ੍ਹਣੀ, ਫਿਰ ਸਾਰੀ ਰਾਤ ਨੀਂਦ ਨਹੀਂ ਆਉਂਦੀ, ਲੱਤਾਂ ਨੂੰ ਬੇਚੈਨੀ ਲੱਗਣੀ, ਹੱਥਾਂ ਬਾਹਾਂ ਵਿੱਚ ਦਰਦ ਹੋਣ ਲੱਗ ਜਾਣਾ, ਕਾਲਜੇ ਵਿੱਚ ਬਹੁਤ ਤੇਜ਼ ਦਰਦ ਹੁੰਦਾ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਕੋਈ ਸਾਡੀ ਛਾਤੀ ਵਿੱਚ ਸੂਈ ਮਾਰ ਰਿਹਾ ਹੋਵੇ। ਦੂਸਰਾ ਸੰਕੇਤ, ਸੁਪਨੇ ਵਿੱਚ ਕੁੱਟਮਾਰ ਕਰਨੀ। ਜੇਕਰ ਤੁਸੀਂ ਵੀ ਸੁਪਨੇ ਵਿੱਚ ਕੁੱਟਮਾਰ ਕਰਦੇ ਹੋ ਜਾਂ ਕੋਈ ਵੀ ਵਿਅਕਤੀ ਤੁਹਾਡੇ ਨਾਲ ਆ ਕੇ ਵਾਰ-ਵਾਰ ਹੱਥੋਂ ਪਾਈ ਕਰਦਾ ਹੈ, ਉਹ ਵਿਅਕਤੀ ਜਾਂ ਹੋਰ ਕੁਝ ਵੀ ਹੋ ਸਕਦਾ ਹੈ, ਤੁਹਾਡੇ ਸੱਟ ਪੇਟ ਮਾਰਦਾ ਹੈ, ਤਾਂ ਇਹ ਵੀ ਇੱਕ ਸੰਕੇਤ ਹੈ ਕਿ ਕੋਈ ਤੁਹਾਡੇ ਤੇ ਕਾਲਾ ਇਲਮ ਦਾ ਪ੍ਰਯੋਗ ਕਰ ਰਿਹਾ ਹੈ। ਤੀਸਰਾ ਸੰਕੇਤ, ਗੰਦੀ ਸਮੈਲ ਆਉਣਾ ਜਾਂ ਗੰਦੀ ਬਦਬੂ ਆਉਣਾ। ਇਹ ਸੰਕੇਤ ਸਭ ਤੋਂ ਖਤਰਨਾਕ ਸੰਕੇਤ ਹੈ। ਜੇਕਰ ਤੁਹਾਨੂੰ ਆਪਣੇ ਆਲੇ ਦੁਆਲੇ ਤੋਂ ਜਾਂ ਘਰ ਵਿੱਚੋਂ ਵਾਰ-ਵਾਰ ਗੰਦੀ ਸਮੈਲ ਆ ਰਹੀ ਹੈ ਤਾਂ ਤੁਸੀਂ ਕਿਸੇ ਭਗਤ ਜਾਂ ਸੇਵਾਦਾਰ ਨਾਲ ਜ਼ਰੂਰ ਗੱਲ ਕਰੋ। ਜੇਕਰ ਕਿਸੇ ਵੀ ਦਰਬਾਰ ਤੇ ਜਾਂਦੇ ਹੋ ਤਾਂ ਵੀ ਗੰਦੀ ਸਮੈਲ ਆ ਰਹੀ ਹੈ ਤਾਂ ਇਹ ਦਰਸਾਉਂਦਾ ਹੈ ਕਿ ਤੁਹਾਡਾ ਆਉਣ ਵਾਲਾ ਸਮੇਂ ਬਹੁਤ ਹੀ ਜ਼ਿਆਦਾ ਮਾੜਾ ਹੈ। ਚੌਥਾ ਸੰਕੇਤ, ਸੁਪਨੇ ਵਿੱਚ ਗੰਦਾ ਪਾਣੀ ਦਿਖਣਾ। ਜੇਕਰ ਵਾਰ-ਵਾਰ ਸੁਪਨੇ ਵਿੱਚ ਗੰਦਾ ਪਾਣੀ ਦਿਖ ਰਿਹਾ ਹੈ ਜਾਂ ਤੁਸੀਂ ਪਾਣੀ ਵਿੱਚ ਡੁੱਬ ਰਹੇ ਹੋ ਜਾਂ ਕੋਈ ਵਿਅਕਤੀ ਤੁਹਾਨੂੰ ਪਾਣੀ ਵਿੱਚ ਨੂੰ ਖਿੱਚ ਕੇ ਲੈ ਜਾ ਰਿਹਾ ਹੈ ਜਾਂ ਤੁਹਾਨੂੰ ਪਾਣੀ ਤੁਹਾਡੇ ਘਰ ਵਿੱਚ ਵੜਦਾ ਦਿਖੇ ਤਾਂ ਇਹ ਵੀ ਇੱਕ ਨਿਸ਼ਾਨੀ ਹੈ ਕਾਲੇ ਇਲਮ ਦੀ, ਵਾਰ-ਵਾਰ ਗੰਦੇ ਪਾਣੀ ਦਿਖਣ ਦੀ।
ਪੰਜਵਾਂ ਸੰਕੇਤ, ਸੁਪਨੇ ਵਿੱਚ ਵਾਰ-ਵਾਰ ਲੈਟਰਿੰਗ ਦਿਖਣਾ, ਮਤਲਬ ਕਿ ਪੋਟੀ ਦਿਖਣਾ। ਜੇਕਰ ਵਾਰ-ਵਾਰ ਸੁਪਨੇ ਵਿੱਚ ਪੋਟੀ ਦਿਖ ਰਹੀ ਹੋਵੇ ਜਾਂ ਕੋਈ ਵਿਅਕਤੀ ਜਾਂ ਛੋਟਾ ਬੱਚਾ ਜਾਂ ਛੋਟੀ ਬੱਚੀ ਪੋਟੀ ਕਰਦੀ ਨਜ਼ਰ ਆਵੇ ਤਾਂ ਤੁਸੀਂ ਉਸ ਪੋਟੀ ਨਾਲ ਲਿਬੜ ਜਾਂਦੇ ਹੋ, ਤਾਂ ਇਹ ਵੀ ਕਾਲੇ ਇਲਮ ਦਾ ਇੱਕ ਸੰਕੇਤ ਹੈ। ਛੇਵਾਂ ਸੰਕੇਤ, ਘਰ ਵਿੱਚ ਖੂਨ ਦੇ ਛਿੱਟੇ ਆਉਣੇ। ਜੇਕਰ ਕਿਸੇ ਦੇ ਵੀ ਘਰ ਵਿੱਚ ਵਾਰ-ਵਾਰ ਖੂਨ ਦੇ ਛਿੱਟੇ ਗਿਰ ਰਹੇ ਨੇ ਤਾਂ ਆਉਣ ਵਾਲਾ ਸਮੇਂ ਮਾੜੇ ਨਾਲੋਂ ਵੀ ਬਹੁਤ ਜ਼ਿਆਦਾ ਮਾੜਾ ਹੈ। ਜਾਂ ਤਾਂ ਘਰ ਵਿੱਚ ਕਿਸੇ ਦੀ ਮਰਗਤ ਹੋ ਸਕਦੀ ਹੈ ਜਾਂ ਪਰਿਵਾਰ ਵਿੱਚੋਂ ਕਿਸੇ ਵਿਅਕਤੀ ਦਾ ਐਕਸੀਡੈਂਟ ਹੋ ਸਕਦਾ ਹੈ, ਘਰ ਦਾ ਕੋਈ ਵੀ ਮੈਂਬਰ ਅਚਾਨਕ ਬਿਮਾਰ ਹੋ ਸਕਦਾ ਹੈ। ਜਿਨ੍ਹਾਂ ਵੀਰਾਂ ਭੈਣਾਂ ਨੂੰ ਇਹ ਸੰਕੇਤ ਮਿਲ ਰਹੇ ਨੇ, ਉਹ ਵੀਰ ਭੈਣ ਆਪਣੇ ਨੇੜੇ ਤੇੜੇ ਕਿਸੇ ਪੀਰਾਂ ਦੇ ਭਗਤ ਜਾਂ ਸੇਵਾਦਾਰ ਨਾਲ ਜ਼ਰੂਰ ਗੱਲ ਕਰਨ ਅਤੇ ਇਸ ਦਾ ਹੱਲ ਜ਼ਰੂਰ ਕਰਵਾਉਣ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਬਹੁਤ ਕੁਝ ਮਾੜਾ ਦੇਖਣਾ ਪੈ ਸਕਦਾ ਹੈ। ਜਿਹੜੇ ਵੀਰ ਭੈਣ ਕਾਲੇ ਇਲਮ ਦਾ ਪ੍ਰਯੋਗ ਕਰਦੇ ਨੇ ਜਾਂ ਕਿਸੇ ਦਾ ਮਾੜਾ ਕਰਦੇ ਨੇ, ਉਹਨਾਂ ਲਈ ਇੱਕ ਖਾਸ ਸੁਨੇਹਾ, ਉਹ ਜ਼ਰੂਰ ਦੇਖਣ। ਜਿਹੜਾ ਵੀ ਕਿਸੇ ਦਾ ਮਾੜਾ ਕਰਦਾ ਹੈ ਜਾਂ ਇਹਨਾਂ ਸ਼ਕਤੀਆਂ ਨਾਲ ਕਿਸੇ ਦਾ ਘਰ ਬਰਬਾਦ ਕਰਦਾ ਹੈ, ਕਾਰੋਬਾਰ ਠੱਪ ਕਰਦਾ ਹੈ, ਰੱਬ ਤੋਂ ਡਰੋ, ਕਿਉਂਕਿ ਕਰਮਾਂ ਦਾ ਹਿਸਾਬ ਸਭ ਨੂੰ ਦੇਣਾ ਪੈਂਦਾ ਹੈ। ਜਿਵੇਂ ਕਿ ਕਹਿੰਦੇ ਨੇ, ਮੌਤ ਨਾ ਛੱਡੇ ਪੀਰ ਪੈਗੰਬਰ, ਉਸੇ ਤਰ੍ਹਾਂ ਕਰਮ ਨਾ ਛੱਡੇ ਪੀਰ ਪੈਗੰਬਰ। ਆਪਣੇ ਆਪਣੇ ਕਰਮਾਂ ਦਾ ਲੇਖਾ ਸਭ ਨੂੰ ਦੇਣਾ ਪੈਣਾ ਹੈ। ਕਿਸੇ ਨੂੰ ਬਰਬਾਦ ਕਰਕੇ ਤੁਸੀਂ ਕਦੇ ਵੀ ਆਬਾਦ ਨਹੀਂ ਹੋ ਸਕਦੇ। ਜੇਕਰ ਤੁਸੀਂ ਕਿਸੇ ਦੇ ਭਲੇ ਲਈ ਤੁਰੋਗੇ ਤਾਂ ਰੱਬ ਜਾਂ ਪੀਰ ਤੁਹਾਡੇ ਭਲੇ ਲਈ ਤੁਰੇਗਾ। ਇਸ ਲਈ ਇਹ ਸਭ ਗਲਤ ਕਰਮ ਕਰਨ ਵਾਲਿਆਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਆਪਣੇ ਬਾਰੇ ਨਹੀਂ ਸੋਚਣਾ, ਆਪਣੇ ਪਰਿਵਾਰ ਵੱਲ ਜ਼ਰੂਰ ਦੇਖਿਓ, ਆਪਣੇ ਬੱਚਿਆਂ ਵੱਲ ਜ਼ਰੂਰ ਦੇਖਿਓ। ਜੋ ਤੁਸੀਂ ਕਿਸੇ ਦੇ ਪਰਿਵਾਰ ਨਾਲ ਕਰ ਰਹੇ ਹੋ ਜਾਂ ਕਿਸੇ ਦੇ ਬੱਚੇ ਨਾਲ ਕਰ ਰਹੇ ਹੋ, ਉਹੀ ਤੁਹਾਡੇ ਪਰਿਵਾਰ ਨਾਲ ਜਾਂ ਬੱਚੇ ਨਾਲ ਵੀ ਹੋ ਸਕਦਾ ਹੈ। ਇੱਕ ਗੱਲ ਕਹਿ ਕੇ ਸਮਾਪਤੀ ਕਰਦੇ ਹਾਂ, ਚੰਗੇ ਕਰਮ ਕਰੋ, ਕਿਉਂਕਿ ਕਰ ਭਲਾ ਹੋ ਭਲਾ, ਭਲੇ ਦਾ ਅੰਤ ਭਲਾ। ਜੇ ਭਲਾ ਕਰੋਗੇ ਤਾਂ ਭਲਾ ਹੀ ਹੋਏਗਾ, ਜੇ ਬੁਰਾ ਕਰੋਗੇ ਤਾਂ ਬੁਰਾ ਹੀ ਹੋਏਗਾ, ਕਿਉਂਕਿ ਕਿਉਂਕਿ ਕਰਮਾਂ ਦਾ ਹਿਸਾਬ ਸਭ ਨੂੰ ਦੇਣਾ ਪੈਣਾ ਹੈ। ਕਰਮ ਕਿਸੇ ਨੂੰ ਨਹੀਂ ਛੱਡਦੇ, ਨਾ ਕਿਸੇ ਨੂੰ ਪੀਰ ਨੂੰ ਛੱਡੇ, ਨਾ ਪੈਗੰਬਰ ਨੂੰ ਛੱਡੇ, ਨਾ ਦੇਵੀ ਨੂੰ ਛੱਡੇ, ਨਾ ਦੇਵਤੇ ਨੂੰ ਛੱਡੇ। ਕਿਉਂਕਿ ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਕਰਮ ਹਰੇਕ ਦੇ ਚੰਗੇ ਹੋਣ ਚਾਹੇ ਮਾੜੇ ਹੋਣ, ਸਭ ਨੂੰ ਲੇਖਾ ਦੇਣਾ ਪੈਣਾ, ਸਭ ਨੂੰ ਕਰਮਾਂ ਦੇ ਹਿਸਾਬ ਨਾਲ ਫਲ ਮਿਲਣਾ ਹੈ। ਇਸ ਲਈ ਹਮੇਸ਼ਾ ਚੰਗਾ ਸੋਚੋ, ਚੰਗਾ ਕਰੋ, ਚਾਹੇ ਤਾਂ ਹੀ ਤੁਹਾਡੇ ਨਾਲ ਚੰਗਾ ਹੋਵੇਗਾ। ਮਾੜਾ ਕਰਨ ਵਾਲੇ ਕਦੇ ਵੀ ਖੁਸ਼ ਨਹੀਂ ਰਹਿ ਸਕਦੇ। ਹਾਂ, ਚਾਰ ਦਿਨ ਦੀ ਖੁਸ਼ੀ ਮਿਲ ਸਕਦੀ ਹੈ, ਪਰ ਸਾਰੀ ਉਮਰ ਖੁਸ਼ੀ ਨਹੀਂ ਮਿਲ ਸਕਦੀ। ਮਾੜਾ ਕਰਨ ਵਾਲੇ ਦੀ ਕੁੱਲਾਂ ਦੀਆਂ ਕੁੱਲਾਂ ਹੀ ਖਤਮ ਹੋ ਜਾਂਦੀਆਂ ਹਨ। ਇਸ ਲਈ ਹਮੇਸ਼ਾ ਚੰਗੀ ਸੋਚੋ, ਚੰਗੀ ਸੋਚ ਰੱਖੋ, ਪੀਰਾਂ ਫਕੀਰਾਂ ਦੀ ਸੇਵਾ ਕਰੋ, ਹਰੇਕ ਬੰਦੇ ਦਾ ਭਲਾ ਕਰੋ, ਹਰੇਕ ਨੂੰ ਸਹੀ ਰਸਤਾ ਦੱਸੋ। ਜੇਕਰ ਤੁਹਾਨੂੰ ਸਾਡੇ ਚੈਨਲ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। Thanks for watching.